ਮਾਸਟਰ ਸਲੀਮ ਜੀ, ਪਹਿਲੀ ਗੱਲ ਤਾਂ ਇਹ, ਅਸੀਂ ਉਸਤਾਦ ਨਹੀਂ ਭਰਾਵਾ, ਅਸੀਂ ਤਾਂ ਬੱਚੇ ਹਾਂ ਤੁਹਾਡੇ। ਬੇਨਤੀ ਇਹ ਹੈ ਕਿ ਮੈਂ ਅੱਜ ਆਪ ਜੀ ਦੀ ਮੌਜੂਦਗੀ ਵਿੱਚ ਮਾਂ ਦੇ ਚਰਨਾਂ ਵਿੱਚ ਇੱਕ ਛੋਟੀ ਜਿਹੀ ਹਾਜ਼ਰੀ ਲਗਾਉਣਾ ਚਾਹੁੰਦਾ ਹਾਂ। ਮੇਰੀ ਬੇਨਤੀ ਕੋਈ ਤੁਹਾਨੂੰ ਗੁਸਤਾਖੀ ਲੱਗੇ ਤਾਂ ਮੈਨੂੰ ਮਾਫ ਕਰਨਾ। ਬਿਲਕੁਲ ਲਗਾਓ ਹਾਜ਼ਰੀ, ਇੱਕ ਭੇਟ ਤੋਂ ਬਾਅਦ ਫਿਰ ਤੁਸੀਂ ਗਾਓ। ਕੋਈ ਨਹੀਂ ਨਹੀਂ, ਇਦਾਂ ਨਹੀਂ ਯਾਰ, ਇੰਨਾ ਬੁੱਢਾ ਨਹੀਂ ਹੋਇਆ ਮੈਂ। I'm just forty-five.
ਵਾਹ ਜੀ ਵਾਹ।
And one thing more is just number. ਕਿਉਂ ਜੀ ਗੋਪੀ, ਕਾ ਹਾਲ ਬਾ? ਠੀਕ ਬਾ?
ਬੋਲ ਸੱਚੇ ਦਰਬਾਰ ਕੀ ਜੈ। ਕਿਹੜੇ ਲਾਲਾਰੀ, ਕਿਹੜੇ ਲਾਲਾਰੀ ਰੰਗੀ ਏ ਤੇਰੀ ਚੁਨਰੀ ਦਾਤੀਏ, ਕਿਹੜੇ ਲਾਲਾਰੀ, ਕਿਹੜੇ ਲਾਲਾਰੀ, ਕਿਹੜੇ ਲਾਲਾਰੀ ਰੰਗੀ ਏ ਤੇਰੀ ਚੁਨਰੀ ਦਾਤੀਏ, ਸ਼ੇਰਾਂ ਵਾਲੀ ਮਾਂ ਤੇਰੀ ਚੁਨਰੀ ਦਾਤੀਏ, ਸ਼ੇਰਾਂ ਵਾਲੀ ਮਾਂ ਤੇਰੀ ਚੁਨਰੀ ਦਾਤੀਏ।
ਰੰਗੀ ਏ ਬੜੀ ਚੰਗੀ ਏ ਤੇਰੀ ਚੁਨਰੀ ਦਾਤੀਏ,
ਤੇਰੀ ਚੁਨਰੀ ਦਾਤੀਏ, ਸ਼ੇਰਾਂ ਵਾਲੀ ਮਾਂ ਤੇਰੀ ਚੁਨਰੀ ਦਾਤੀਏ। ਇਹ ਚੁਨਰੀ ਬ੍ਰਹਮਾ ਨੇ ਰੰਗੀ, ਜਾਏ ਵਿਸ਼ਨੂੰ ਜੀ ਨੇ ਰੰਗੀ,
ਜਾਏ ਵਿਸ਼ਨੂੰ ਜੀ ਨੇ ਰੰਗੀ, ਜਾਏ ਵਿਸ਼ਨੂੰ ਜੀ ਨੇ ਰੰਗੀ।
ਇਹ ਚੁਨਰੀ ਮਾਂ ਪਾਰਵਤੀ ਸੰਗ ਸ਼ਿਵ ਭੋਲੇ ਸ਼ੰਕਰ ਨੇ ਰੰਗੀ,
ਭੋਲੇ ਸ਼ਿਵ ਸ਼ੰਕਰ ਨੇ ਰੰਗੀ, ਭੋਲੇ ਸ਼ੰਕਰ ਨੇ ਰੰਗੀ।
ਮੰਦਰ ਦੇ ਵਿੱਚ, ਮੰਦਰ ਦੇ ਵਿੱਚ, ਮੰਦਰ ਦੇ ਵਿੱਚ ਟੰਗੀ ਏ ਤੇਰੀ ਚੁਨਰੀ ਦਾਤੀਏ, ਸ਼ੇਰਾਂ ਵਾਲੀ ਮਾਂ ਤੇਰੀ ਚੁਨਰੀ ਦਾਤੀਏ, ਸ਼ੇਰਾਂ ਵਾਲੀ ਮਾਂ ਤੇਰੀ ਚੁਨਰੀ ਦਾਤੀਏ। ਬਹੁਤ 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 ਸ਼ੁਕਰੀਆ। ਮਾਂ ਨੇ ਮੇਰੀ ਹਾਜ਼ਰੀ ਕਬੂਲ ਕਰਤੀ, ਤੁਸੀਂ ਵੀ ਆਸ਼ੀਰਵਾਦ ਦੇ ਕੇ ਜਾਓ ਜੀ।
ਆਸ਼ੀਰਵਾਦ ਨਹੀਂ, ਮੇਰਾ ਪਿਆਰ ਹੈ, ਆਸ਼ੀਰਵਾਦ ਮਾਤਾ ਰਾਣੀ ਦਾ। ਲੱਗੇ ਦੂਜਾ ਗਾਣਾ।